ਠੀਕ ਠੀਕ ਠੀਕ, ਹਾਂ ਸਹੀ ਹੈ, ਸਹੀ। ਸਿੱਧਾ ਕਰੋ ਫੇਰ। ਕੀ ਹਾਲ ਜੀ? ਜੀ ਠੀਕ ਠਾਕ ਹੋ? ਕੀ ਹੈ?
ਧੋਣ ਦਾ ਟੇਢਾ ਪਨ।
ਉਹ ਇੱਕ ਬੰਨੇ ਨੂੰ ਮੰਮੀ ਨਾਲ ਸੁੱਤੀ ਰਹੀ ਤੇ ਧੌਣ ਨੂੰ ਪੈ ਗਿਆ ਵਲ, ਪੈ ਗਿਆ ਪੰਗਾ। ਕਿਰਨ ਦੀਦੀ ਕਿੱਥੇ ਆ? ਮੋਂਤਰਾ ਮੋਟਰਸਾਈਕਲ ਤੇ ਜਾ ਜਾ ਕੇ ਸ਼ਦਾਈ ਹੋ ਗਈ ਲੈ ਵੀ। ਹਾਂਜੀ, ਕੀ ਹਾਲ ਜੀ? ਕੀ ਖਾਣ ਡੇ? ਹਾਂਜੀ ਜੀ, ਲੱਗਾ ਭਲਵਾਨ ਦਾ
ਕਾਰਟੂਨ ਨਾਲ ਲੱਗਾ।
ਕਾਰਟੂਨ ਵੇਲਾ ਪੂਰਾ ਬਾਹਰ ਆਉਂਦਾ ਕਿ ਨਹੀਂ ਐਲਸੀਡੀ ਚੋਂ? ਮੇਰੇ ਵਾਲੀ ਚੱਲ ਸਹੀ ਹੈ। ਕਰ ਦੋ ਮੰਮਾ ਪਾਰੀ ਕਰ ਦੋ ਇੱਕ, ਮੰਮਾ ਪਾਰੀ ਕਰ ਦੋ ਫਿਰ।
ਕਰਦਾ।
ਹੁਣ ਵੀ ਸ਼ਰਮਾ ਗਏ।
ਚੱਲ ਮੈਨੂੰ ਦੇ ਦੋ।
ਪਾਰੀ ਲਾਗੇ ਕਰਨਾ, ਲਾਗੇ ਲਾਗੇ ਕਰੀ ਵੇਖੀ।
ਹੁਣ ਉਹਨੇ ਕਹਿਣਾ ਇਹਨੇ ਕਰੀ ਜਾਣੀ ਆ।
ਕਰਦੇ ਕਰਦੇ ਕਰਦੇ।
ਹੁਣ ਨਹੀਂ ਕਰਦਾ, ਹੁਣ ਨਹੀਂ ਕਰਦਾ ਹੈਗਾ।
ਹੁਣ ਨਹੀਂ ਕਰਦਾ। ਮੇਰੇ ਕਰ ਦੋ।
ਪਹਿਲਾਂ ਬੜੇ ਸੋਹਣੇ ਬੁੱਲ ਕਰਦੇ।
ਆਂਦਾ ਮੇਰੇ ਆ।
ਹੈਂ, ਗੱਲ ਕਰਦਾ। ਹੈਂ?
ਆਏ, ਮੈਨੂੰ ਦੇ ਦੇ ਇੱਕ ਪਾਰੀ, ਇੱਕ ਦੇ ਦੇ।
ਕਹਿੰਦਾ ਨਾਨੀ ਨਹੀਂ ਮਹਿੰਗੀ ਆ।
ਤਾਂ ਠਾਣ ਮੂੰਹ ਕਰ ਲੈਂਦੀ।
ਕਹਿੰਦਾ ਨਾਨੀ ਮਹਿੰਗੀ ਆ ਪਾਰੀ। ਉਹ ਵੇਖਿਆ, ਉਹਨੇ ਕਹਿਤਾ ਮਹਿੰਗੀ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਇਹਨਾਂ ਵਲੌਗ ਦੇ ਵਿੱਚ। ਤੇ
ਏ ਮੈਂ ਚੱਲੀ, ਬਾਏ।
ਚੱਲੇ ਹੀ ਲੱਲਾ, ਤੂੰ ਬੱਸੀ ਨਹੀਂ ਪਾਉਂਦਾ। ਮ- ਮਾਮੀ ਕਹਿੰਦੀ ਮੈਂ ਚੱਲੀ ਹਾਂ।
ਬਾਏ।
ਚੱਲੀ। ਉਹ ਲੈ ਉਹਨੇ ਸੁੱਟ ਤੇ ਹੀ ਲੱਲਾ। ਤੈਨੂੰ ਤੈਨੂੰ ਪੈਸਾ ਦਿੱਤਾ, ਤੈਨੂੰ ਤੈਨੂੰ ਪੈਸਾ ਹੈਨੂੰ ਰਹਿਣ ਦੇ ਵੀ।
ਨਹੀਂ ਨਹੀਂ, ਉਹਨੂੰ ਕਿਹਾ ਜੱਸ ਪਿਆਰ ਦਿੱਤਾ।
ਸੰਦੀਪ ਉਹ ਫੜ।
ਮੈਂ ਤੇ ਕਿਹਾ ਨਹੀਂ ਨਹੀਂ, ਲਕਾ ਲਾ, ਲਕਾ ਲਾ।
ਇਹਨੇ ਉੱਠ ਹੋਣੇ ਕੀ ਹੈ, ਰਹਿਣ ਦੇ ਗਾੜੀਏ ਭੈਣ, ਰਹਿਣ ਦੇ। ਕਿਰਨ ਦੀਦੀ ਰਹਿਣ ਦੇ, ਤੁਹਾਡੇ ਕੋਲ ਅੱਗੇ ਉਨੇ ਕੁ ਹੁੰਦੇ, ਫੜ ਲਾ।
ਨਹੀਂ ਨਹੀਂ, ਰਹਿਣ ਦੇ, ਕੋਈ ਗੱਲ ਨਹੀਂ।
ਪੰਜਾਹ ਰੁਪਏ ਟੁੱਟੇ ਦਿੱਤੇ ਸੀ ਤੈਨੂੰ, ਉਹਦਾ ਲਾਉਣਾ ਕਰਾਇਆ।
ਆ ਤੂੰ ਸਗੋਂ ਰਹਿਣ ਦੇ ਸੰਦੀਪ। ਉਹ ਨਹੀਂ।
ਇਹਨੇ ਪਾੜ ਦੇਣੇ ਪੁੱਤ ਨੇ। ਆ ਜਾਓਗਾ, ਇਹਨਾਂ ਨੂੰ ਛੱਡਣ ਚੱਲਿਆ ਹੁਣ ਮੈਂ। ਕਿਰਨ ਦੀਦੀ ਕਹਿੰਦੀ ਮੈਂ ਜਾਣਾ ਆ। ਚਲੋ ਲੈ ਵੀ ਸਕੂਟਰੀ ਤੇ ਕਿਰਨ ਦੀਦੀ ਨੇ ਤੇ ਇਹਨੂੰ ਬਾਲ ਕੇ ਲਿਆਂਦਾ ਹੁਣੇ ਹਲੇ। ਹੁਣ ਇੱਥੋਂ ਮੈਂ ਕਿਹਾ ਚੱਲ ਸਿੱਧਾ ਹੀ ਚੱਲ ਜਾਂਗੇ ਸਲੂਨ ਤੇ, ਚੱਲ ਜਾਂਗੇ ਸਿੱਧਾ ਹੀ। ਲੈ ਵੀ ਦੇਖਣ ਵਾਸਤੇ ਆਏ ਆ ਟਰੈਕ ਸੂਟ।
ਤੁਹਾਡੀ ਲੁੱਕ ਬਣ ਇੱਦਾਂ ਦੀ ਗਈ ਹੈ। ਇਹ ਸੱਚੀ ਸਿੱਧੀ ਗੱਲ, ਉਹ ਚੀਜ਼ਾਂ ਹੀ ਤੁਹਾਨੂੰ ਜਚਣੀਆਂ ਨੇ, ਸਾਰੀਆਂ ਵਧੀਆ ਲੱਗਣੀਆਂ ਤੁਹਾਨੂੰ ਉਹ ਵਾਲੀਆਂ।
ਸੰਦੀਪ ਕਹਿੰਦੀ ਟਰੈਕ ਸੂਟ ਦੇਖਣਾ ਮੈਂ, ਉਹ ਦੇਖਣ ਆਏ ਆ। ਤੇ ਰਸ਼ ਕਰੋ ਚੈੱਕ, ਤੇ ਮਾਲ ਵੀ ਵੇਖ ਲਓ ਕਿੰਨਾ ਹੋਊਗਾ ਫਿਰ, ਇਹ ਤੇ ਅੰਦਾਜ਼ਾ ਲਾ ਲਓ ਵੀ। ਤੇ ਕਿੱਥੇ ਆ ਭਾਜੀ ਐਡਰੈਸ ਕੀ ਹੈ ਭਲਾ?
ਹਾਂਜੀ, ਬਾਲੇ ਦੀ ਹੱਟੀ ਜੇ, ਨੀਅਰ ਭਾਈਆਂ ਦੀ ਹੱਟੀ, ਸਾਹਮਣੇ ਬੈਂਕ ਆਫ ਇੰਡੀਆ।
ਤੇ ਬਟਾਲਾ ਸ਼ਹਿਰ, ਇਹ ਗੁਰਦਾਸਪੁਰ ਰੋਡ ਜੇ।
ਹਾਂਜੀ,
ਓਕੇ।
ਠੀਕ ਹੈ ਜੀ।
ਹਾਂ, ਜੈਕਟ ਦੇਖੀ ਇੱਕ, ਜੈਕਟ, ਜੈਕਟ ਹੀ ਕਹਿੰਦੇ ਇਹਨੂੰ?
ਹਾਂਜੀ ਹਾਂਜੀ, ਆਪ ਜੈਕਟ ਜੀ
ਹਾਂ, ਹਾਫ ਜੈਕਟ ਬਾਅਦ। ਇਹ ਇੰਸਟਾਗ੍ਰਾਮ ਦੀ ਆਈਡੀ ਇਹਨਾਂ ਦੀ।
ਅੱਗੇ ਨਾ ਮੈਂ ਹੂੰ।
ਲੈ ਵੀ ਗੱਡੀ ਆਪਣੀ ਤੇ ਸਹੀ ਹੋਣ ਵਾਸਤੇ ਗਈ, ਓਕੇ ਹੋ ਕੇ ਆ ਗਈ ਆ, ਹੁਣੇ ਅਜੇ ਆਈ ਆ। ਠੀਕ ਆ, ਇਸ ਟਾਈਮ ਤੇ ਪੂਰੀ ਓਕੇ ਡਈ ਲੱਗਣ। ਤੇ ਇਹ ਵੇਖਿਓ ਫੇਰ ਚੌਂਕ ਦਿਨਾਂ ਬਾਅਦ ਘੱਟਾ ਕਰਨਾ ਹੋ ਜਾਣਾ। ਹੂੰ, ਸਹੀ ਆ ਹੁਣ ਤੇ ਓਕੇ ਰਿਪੋਰਟ ਆ।
ਲੈ ਵੀ ਠੀਕ ਹੈ। ਸੰਦੀਪ ਕਹਿੰਦੇ ਮੈਂ ਗੱਡੀ ਚਲਾਉਣੀ ਹੈ, ਮੈਂ ਕਿਹਾ ਚਲੋ ਚਲਾਓ ਫਿਰ ਗੱਡੀ ਤੁਸੀਂ।
ਚਲੋ ਆ ਜਾਓ।
ਲੱਗੇ ਮਹਾਰਾਜ ਦਾ ਨਾਂ ਲੈ ਕੇ ਤੇ ਗੱਡੀ ਅਨਲੌਕ ਕਰੋ। ਹਾਂ ਜਾਂਚ ਆ ਗਈ ਬਈ, ਕਿਆ ਹੀ ਬਾਤ ਆ। ਜਦੋਂ ਸਮਝ ਲੈ ਫੀਚਰ ਦੀ ਜਾਂਚ ਆ ਗਈ ਸਾਰੇ ਜਾਣਿਆਂ ਨੂੰ ਨਾ, ਤੇ ਸਮਝ ਲੈ ਵੀ ਗੱਡੀ ਦੀ ਜਾਂਚ ਆ ਗਈ। ਆ ਲਓ ਜੀ, ਹਾਂਜੀ ਚੱਲ ਗਿਆ ਜੀ ਉਸਤਾਦ ਜੀ। ਆਹ ਕੀ ਚੀਜ਼ ਆ? ਅੱਛਾ ਪੁਰਾਣਾ ਫਿਲਟਰ ਆ, ਹਾਂ ਪੁਰਾਣਾ, ਇਹਨੂੰ ਕਰਨਾ ਆ।
ਆ ਰੀਸ, ਆ ਰੀਸ ਹੈ।
ਹੂੰ ਠੀਕ ਠੀਕ ਠੀਕ, ਹਾਂ ਸਹੀ ਹੈ, ਸਹੀ। ਸਿੱਧਾ ਕਰੋ ਫਿਰ, ਸਿੱਧਾ ਕਰੋ ਸੰਦੀਪ, ਜਲਦੀ ਜਲਦੀ ਕਰੋ, ਜਲਦੀ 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 ਪਰਾਂ ਨੂੰ ਰੱਖੋ ਗੱਡੀ। ਹਾਂ ਸਹੀ ਹੈ, ਬਸ ਠੀਕ, ਓਕੇ ਰਿਪੋਰਟ ਹੋ ਗਈ। ਹੁਣ ਘੁਮਾਓ ਪੂਰੀ ਗੱਡੀ ਫਿਰ, ਪੂਰੀ ਘੁਮਾ ਦਿਓ, ਪੱਥਰ ਆ ਗਏ ਗਾੜੀ, ਪੂਰੀ ਘੁਮਾ ਦਿਓ ਗੱਡੀ, ਘੁਮਾ ਦਿਓ ਘੁਮਾ ਦਿਓ। ਹਾਂ ਠੀਕ ਹੈ, ਸਿੱਧੀ ਕਰੋ ਮਾੜੀ ਜੀ, ਸਿੱਧੀ ਕਰੋ ਮਾੜੀ ਜੀ ਗੱਡੀ। ਹਾਂ ਸਿੱਧੀ ਕਰ ਦਿਓ ਥੋੜ੍ਹੀ ਥੋੜ੍ਹੀ। ਹਾਂ ਚੱਲ ਫੇਰ ਐਨ ਘੁਮਾਓ ਥੋੜ੍ਹੀ ਜਿਹੀ, ਜ਼ਿਆਦਾ ਨਹੀਂ, ਪਰਾਂ ਨੂੰ ਰੱਖੋ ਗੱਡੀ, ਪਰਾਂ ਨੂੰ ਮਾੜੀ, ਪਰਾਂ ਨੂੰ ਪਰਾਂ ਨੂੰ ਪਰਾਂ ਨੂੰ ਪਰਾਂ ਨੂੰ। ਹਾਂ ਪੂਰੀ ਘੁਮਾ ਦਿਓ ਗੱਡੀ, ਪੂਰੀ ਪੂਰੀ ਘੁਮਾ ਦਿਓ, ਘੁਮਾ ਦਿਓ ਘੁਮਾ ਦਿਓ, ਜਗ੍ਹਾ ਥੋੜ੍ਹੀ ਹੈ ਤੁਹਾਡੇ ਕੋਲ, ਪੂਰੀ ਘੁਮਾ ਦਿਓ ਗੱਡੀ।
ਠੀਕ ਆ।
ਸਹੀ ਹੈ, ਓਕੇ ਆ ਗਈ ਜਾਂਚ।
ਹੂੰ।
ਪਰਾਂ ਨੂੰ ਰੱਖੋ ਬਾਊ ਗੱਡੀ, ਫਿਰ ਉਹਨਾਂ ਗੱਡੀ ਸੌਖੀ ਘੁਮਾਉਣੀ ਹੋ ਜਾਂਦੀ। ਹੋਰ ਪਰਾਂ ਨੂੰ ਜਾਣ ਦਿਓ, ਪਰਾਂ ਨੂੰ ਜਾਣ ਦਿਓ, ਪਰਾਂ ਨੂੰ ਘੁਮਾ ਦਿਓ ਹੁਣ ਪੂਰੀ ਪੂਰੀ ਗੱਡੀ ਘੁਮਾ ਦਿਓ, ਵੱਟ ਦਿਓ। ਆਪਣੀ ਗਰਾਊਂਡ 'ਚ ਇੱਥੇ ਡਿਆਂ ਜਾ ਸਿਖਾਉਣ, ਇੱਥੇ ਕਿਉਂਕਿ ਮਤਲਬ ਜਗ੍ਹਾ ਉਨੀ ਕੀ ਆ ਜੇ ਹੋਣ ਦੀ ਤਿਆਰ ਨਾ। ਠੀਕ ਹੈ। ਇਹ ਮੇਰੇ ਮਾਂ ਜੀ, ਇਹ ਮੇਰੇ ਬੱਚੇ ਜੀ। ਕਿੱਥੇ ਗਿਆ ਦਾਦਾ? ਬਾਥਰੂਮ 'ਚ ਗਿਆ। ਠੀਕ ਆ, ਬੂਹਾ ਤੇ ਬੰਦ ਕਰ ਦੋ, ਬੂਹਾ ਬੂਹਾ ਬੰਦ ਕਰੋ ਪੁੱਤ, ਉਹ ਸਾਹਮਣੇ ਵਾਲਾ ਬਾਹਰ ਵਾਲਾ ਬੂਹਾ ਤੇ ਬੰਦ ਕਰ ਦੋ। ਚੱਲ ਬੂਹਾ ਮਾਰ ਦੋ, ਤਾਂ ਕੁੰਡੀ ਮਾਰ ਦੋ, ਕੁੰਡੀ ਕੁੰਡੀ ਤੇ ਮਾਰ ਦੋ ਉੱਤੋਂ। ਚੱਲ ਚਲੋ ਜੀ।
ਜ਼ਰੂਰੀ ਤੂੰ ਦੂਜਿਆਂ ਦੇ ਆਸ ਕਰਨੀ, ਤੈਨੂੰ ਮੈਂ ਬਣਾ ਦੂੰਗੀ।
ਮੰਮੀ ਕਹਿੰਦੇ ਤੈਨੂੰ ਗੋਂਦ ਦੇ ਲੱਡੂ ਬਣਾ ਦਾਂਗੇ।
ਹਾਂ।
ਖਾਦੇ ਨਹੀਂ ਲੱਡੂ?
ਪਤਾ ਨਹੀਂ ਕਿੱਥੇ ਗਈ, ਵਾਂਡੇ ਚਲ ਗਈ।
ਅੱਜ ਨਾ ਮੇਰਾ ਧੜਾਕਾ ਨਿਕਲ ਗਿਆ। ਇਹ ਡੈਡੀ ਤੇਰੇ ਨੂੰ ਪਤਾ ਸੀ ਵੀ ਹਰਗੁਣ ਗਈ ਇਹਦੇ ਨਾਲ। ਮੈਂ ਉਧਰ ਫਿਲਮ ਦੇ ਵਿੱਚ ਆਰੇ ਲੱਗੀ, ਇੱਧਰ ਆ ਕੇ ਮੈਂ ਮੈਂ ਕਿਹਾ ਹਰਗੁਣ ਕਿੱਥੇ ਆ? ਕਹਿੰਦੇ ਉਧਰ ਨਹੀਂ। ਤੇ ਮੈਂ ਕਿਹਾ ਨਹੀਂ ਉਧਰ ਕਦੋਂ ਆ, ਕਿੱਥੇ ਗਈ ਹਰਗੁਣ? ਮੈਂ ਕਿਹਾ ਮੁੜ ਕੇ ਆਂਦੇ ਦੀਪੂ ਦੇ ਨਾਲ ਗਈ।
ਹਰਗੁਣ ਕਿੱਥੇ ਹੋਣਾ?
ਲੁਕੀ ਹੈ ਤੁਹਾਨੂੰ ਵੀ।
ਆ ਹੁਣ।
ਵੇਖੀ ਕਿਤੇ। ਡੈਡੀ ਮੇਰੇ ਦੇ ਫੇਵਰੇਟ ਹੈਗੇ ਗੂੰਦ ਦੇ ਲੱਡੂ, ਤੇ ਡੈਡੀ ਖਾ ਰਹੇ ਨੇ। ਵਿੱਕੀ ਜੀ ਦਾ ਵਿਆਹ ਹੋਇਆ ਸੀ ਨਾ, ਮੇਰਾ ਯਾਰ ਦੋਸਤ ਸੀ ਮੁੰਡਾ, ਤੇ ਉਹਦੇ ਵਿਆਹ ਦਾ। ਧੁੰਦ ਧੁੰਦ ਕਰੋ ਚੈੱਕ। ਉਹ ਧੁੰਦ ਵਾਲੀ ਤੇ ਅੱਤ ਹੋ ਗਈ ਜੀ, ਅੱਤ। ਇਹ ਧੁੰਦ, ਓਏ ਹੋ ਹੋ ਹੋ, ਪੂਰਾ ਜਿੱਦਾਂ ਉਹ ਨਹੀਂ ਪੈਣ ਡਈ, ਬਰਫ਼ ਪੈਣ ਡਈ ਇਦਾਂ ਆ। ਟਾਈਮ ਹੋ ਗਿਆ ਆ ਸਾਢੇ ਛੇ ਵਜੇ ਦਾ ਤੇ ਆਪਣੀ ਡਿਊਟੀ ਲੱਗੀ ਆ।
ਸਲੂਨ ਤੇ ਜਾਂਦੇ ਅੱਜ ਮੇਕਅਪ ਆ, ਸੋ ਚੱਲੇ ਆਪਾਂ ਹੁਣ ਜਲਦੀ ਜਲਦੀ ਬਟਾਲੇ ਵਾਲੇ ਸਲੂਨ ਤੇ। ਇਹਦੇ ਧਾਰੀਵਾਲ ਤੇ ਖੋਲਣਾ ਅਜੇ ਟਾਈਮ ਲੱਗਣਾ ਉੱਥੇ। ਵਾਹਿਗੁਰੂ, ਧੁੰਦ ਬਹੁਤ ਜ਼ਿਆਦਾ ਹੈ। ਚਿੱਟੀਆਂ ਲਾਈਟਾਂ ਵੀ ਜਿਹੜੀਆਂ ਹੈ ਨਹੀਂ ਗੱਡੀ ਦੀਆਂ, ਉਹ ਵੀ ਮਰ ਜਾਂਦੀਆਂ। ਇਹਨੂੰ ਲਾਈਟਾਂ ਪਾਉਣੀਆਂ ਪੈਣੀਆਂ ਮੈਨੂੰ ਲੱਗਦੀ ਕਰ ਦੂਜੀਆਂ ਪੀਲੀਆਂ ਲਾਈਟਾਂ। ਚਾਬੀ ਚੁਬੀ ਚ ਵੇਖਾਂ ਵਿੱਚ ਹੀ ਆ, ਮੁੜ ਕੇ ਨਾ ਦੁਕਾਨ ਦੀ ਚਾਬੀ ਘਰੇ ਰਹਿ ਜੇ। ਹੈਗੀ ਆ ਚਾਬੀ ਵਿੱਚ ਹੀ ਆ। ਸੋ ਚਲੋ ਚੱਲੀਏ।
Embrace on, experience something new.
ਉਹਦਾ ਮਹੀਨਾ ਚੜ ਗਿਆ ਤੇ ਧੁੰਦ ਵੀ ਹੁਣ ਪੂਰੀ ਅੱਤ ਦੀ ਪੈਣ ਲੱਗ ਪਈ। ਧੁੰਦ ਵੇਖੋ ਤੁਸੀਂ ਜਰਾ, ਕੁਛ ਨਹੀਂ ਲੱਭਦਾ ਵੀ ਹੈਂ।
ਵਿੱਚ ਤੇਰੀ ਵੀ ਆਵੇ।
ਮੈਂ ਵੀ ਆ ਜਾਂਦਾ ਜੀ ਹੁਣੇ। ਹੁਣ ਜਾ ਰਹੇ ਆ ਧਾਰੀਵਾਲ, ਭਰਾ ਨੂੰ ਨਾਲ ਲੈ ਲਿਆ। ਮੈਂ ਕਿਹਾ ਘਰੇ ਕੀ ਕਰਨਾ, ਛੁੱਟੀ ਕੀਤੀ ਅੱਜ। ਕਹਿੰਦਾ ਮੈਂ ਜਾਣਾ ਨਹੀਂ। ਮੈਂ ਕਿਹਾ ਜਾਣਾ ਕਿਉਂ ਨਹੀਂ, ਆ ਚੱਲੀਏ। ਤੇ ਭਰਾ ਡਿਆ ਸੀ ਗੇਟ ਨੂੰ ਲੱਗਾ ਪੇਂਟ ਕਰਨ। ਮੈਂ ਕਿਹਾ ਛਾਠਾਂ ਆ ਚੱਲੀਏ ਕੰਮ ਤੇ ਇਹਨੂੰ ਵੀਰ ਨੇ ਉੱਥੇ ਹੁਣ ਕੰਮ ਡਾਹ ਲੈਣਾ, ਕਿਉਂਕਿ ਇਹਦੀ ਵੀ ਉਦਾਂ ਇੱਕ ਦੋ ਇੱਕ ਦੀ ਦਿਹਾੜੀ ਲੱਗਣੀ ਆ। ਹੋ ਸਕਦਾ ਤੇ ਇਹ ਭਾਜੀ ਹੁਣੀ ਆਪਣਾ ਕੰਮ ਵੇਖ ਆਉਣਗੇ, ਜਿਹੜੀ ਇੱਕ ਦੀ ਦਿਹਾੜੀ ਲੱਗਣੀ ਨਾ, ਕਿੱਦਾਂ ਆ ਸਿਸਟਮ।
ਨਹੀਂ ਨਹੀਂ, ਕੋਈ ਨਹੀਂ, ਘਰ ਆਣੇ ਤੇ।
ਠੀਕ ਆ।
ਹਾਂ।
ਤੇ ਅੱਜ ਤੁਹਾਨੂੰ ਸਾਰੀ ਲੋਕੇਸ਼ਨ ਵਗੈਰਾ ਦੱਸ ਦਿੰਦਾ। ਧਾਰੀਵਾਲ ਵਾਲਿਓ ਤਗੜੇ ਹੋ ਜਿਓ, ਠੀਕ ਆ। ਹੁਣ ਉੱਥੇ ਆਇਆ ਕਰੋ ਧਾਰੀਵਾਲ ਵਾਲੇ, ਤੇ ਜਿਹੜੇ ਬਟਾਲੇ ਵਾਲੇ ਆ ਤੇ ਉਹ ਇੱਧਰ ਹੀ ਆਇਆ ਕਰੋ ਬਟਾਲੇ ਵਾਲੇ ਸਲੂਨ ਤੇ, ਠੀਕ ਆ। ਉਹ ਧਾਰੀਵਾਲ ਨਾ ਜਾਇਆ ਕਰਿਓ ਵੀ, ਦੋਨੋਂ ਆਪਣੇ ਆ ਬਈ, ਦੋਨੋਂ ਚੱਲਦੇ ਸੋਹਣੇ ਲੱਗਦੇ ਸਲੂਨ। ਆਹ ਗੁਰਦੁਆਰਾ ਸਾਹਿਬ ਸਾਹਮਣੇ ਆ, ਨਜ਼ਰ ਆ ਰਿਹਾ ਨਾ। ਤੇ ਇੱਧਰ ਸਾਈਡ ਆ ਵੇਖੋ, ਆਪਾਂ ਸੂਏ ਦੇ ਨਾਲ ਨਾਲ ਹੁਣ ਜਾ ਰਹੇ ਆ, ਸੂਆ ਵਾ ਨਾਲ ਨਾਲ ਆ ਸਾਰਾ ਹੀ। ਇੱਧਰ ਆਪਾਂ ਹੁਣ ਅੱਗੇ ਜਾ ਰਹੇ ਆ। ਗੜਨੇ ਚ ਕਲੀਨਿਕ ਆਉਂਦਾ, ਤੁਹਾਨੂੰ ਮੈਂ ਦੱਸਦਾ ਆ। ਆ ਬੁਟੀਕ ਵੀ ਆਪਣੀ ਲੰਘ ਜਾਣੀ, ਠੀਕ ਆ। ਇਸ ਤੋਂ ਗੱਡੀਆਂ ਗੁੱਡੀਆਂ ਵਾਸ਼ ਕਰਦੇ ਆ, ਇਹ ਵੀ ਲੰਘ ਜਾਣਾ ਅੱਗੇ, ਠੀਕ ਆ। ਆਹ ਕਲੀਨਿਕ ਬੱਚਿਆਂ ਤੇ ਦੰਦਾਂ ਦੇ ਲਈ, ਠੀਕ ਆ। ਆ ਆ ਵੇਖੋ ਲਿਖਿਆ ਹੈ ਨਾ ਕਿਰਨ ਕਲੀਨਿਕ। ਕਿਰਨ ਕਲੀਨਿਕ ਦੇ ਬਿਲਕੁਲ ਆ ਸਾਹਮਣੇ ਆ, ਠੀਕ ਆ। ਇੱਧਰ ਆ ਦੇਖੋ, ਠੀਕ ਆ। ਲੈ ਵੀ ਥੋੜਾ ਕੰਮ ਆਏ ਫੇਰ ਵਾਪਸ ਇੱਥੇ ਟੈਲਾਂ ਖੜਨੀਆਂ ਦੋ ਤਿੰਨ, ਉਹ ਲੈ ਲਈਆਂ ਤੇ ਪਰ ਹੁਣ ਆਉਂਦੇ ਨੂੰ ਫਾਟਕ ਬੰਦ ਆ। ਇਹ ਚੱਕਰ ਪਿਆ ਕਰਨਾ ਵੇਖੀ ਹੁਣ ਜਦੋਂ ਵਾਪਸ ਆਉਣਾ ਜਾਣਾ ਨਾ ਕਿਸੇ ਵੇਲੇ।
ਆ ਫੇਰ ਪਿਆ ਕਰਨਾ ਪੰਗਾ ਦੇ।
ਹਾਂ, ਪਰ ਇਹ ਵੀ ਸਵੇਰੇ ਸ਼ਾਮੀ ਆਉਣਾ ਵਾ, ਇਸ ਵੇਲੇ ਥੋੜੀ ਅਸੀਂ ਆਇਆ ਕਰਨਾ। ਤੇ ਡੇਢ ਵਜੇ ਨੂੰ ਆਇਆ, ਇੱਕ ਵਜੇ ਬੰਦ ਹੋਇਆ ਨਾ।
ਮਾਮਾ, ਠੰਡ ਲੱਗਣ ਦੀ, ਬੰਦ ਕਰ ਇਹਨੂੰ।
ਲਓ ਮਾਰਿਆ ਬੰਦ ਕਰ ਦਿੰਦੇ ਉਸਤਾਦ ਜੀ। ਲੈ ਵੀ ਗੱਡੀ ਆਪਣੀ ਆ ਗਈ, ਪਲਾਈ ਬੋਰਡ ਸਾਰਾ ਸਮਾਨ ਇੱਧਰ ਆ ਗਿਆ ਆਪਣਾ ਸਾਰਾ ਸਮਾਨ, ਪਲਾਈ ਬੋਰਡ ਜੋ ਵੀ ਹੈ, ਲੂਵਰ ਲਵਰ ਸੀਗੇ। ਆਹ ਵਧੀਆ ਹਨਾ ਉਹ, ਕਿਉਂਕਿ ਉਹ ਗੱਡੀ ਉਹ ਕਹਿੰਦਾ ਮੋਟਰਸਾਈਕਲ ਤਾਂ ਨਹੀਂ ਆਉਣਾ ਮਾਲ ਯਾਰ ਹੈ ਭਾਰਾ ਆ।
ਹੂੰ।
ਉਹ ਕਹਿੰਦਾ ਗਿਆਰਾਂ ਬੋਰਡ ਜਾਂਦੇ ਸਿਰਫ ਗਿਆਰਾਂ ਉਹ ਰੇੜੀ ਦੇ ਬਸ, ਇਸ ਤੋਂ ਜ਼ਿਆਦਾ ਨਹੀਂ ਜਾਂਦੇ ਵੀ।
ਹਾਂ। ਨਹੀਂ ਨਹੀਂ, ਛੋਟੋ ਆਟੋ ਤੇ ਕਿਹੜਾ ਨਹੀਂ ਆਉਣਾ।
ਇਹ ਦੋ ਪਲਾਈਆਂ ਹੋ ਗਿਆ ਨਾ, ਨਾਲ ਲੂਵਰ ਹੋ ਗਿਆ ਨਾ। ਆਹ ਸ਼ੀਟ ਸ਼ੀਟਾਂ ਦਾ ਕਲਰ ਮੇਰਾ ਭਰਾ ਆ ਰੱਖਿਆ, ਸ਼ੀਟਾਂ ਦਾ ਕਲਰ ਇਧਰ ਵੇਖਿਆ ਚੰਗਾ ਹੈ, ਪਿਸਤਾ ਸ਼ੀਟ,
ਬਸ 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 ਮੇਰਾ ਵੀਰ। ਮੈਨੂੰ ਵਧੀਆ।
ਠੀਕ ਆ।
ਹਾਂ, ਵਧੀਆ।
ਇਹ ਲੂਵਰ ਵਾ।
ਹੂੰ, ਨਹੀਂ, ਵਧੀਆ।
ਵਾਹ, ਰਾਧੇ ਰਾਧੇ। ਚੱਲ ਧਰਮਿੰਦਰ ਭਾਜੀ ਚੰਗਾ ਆ, ਨਾਲ ਲੈ ਆਂਦਾ। ਜੱਸੀ ਕੋ ਨਹੀਂ ਗੱਲ ਬਾਨੀ ਸਹੀ ਕਿ ਨਹੀਂ?
ਹਾਂ, ਚੱਲ ਕੋਈ ਨੀ। ਲੈ ਲੈ, ਸਿੰਗਲ ਸਿੰਗਲ ਹੀ ਲੈ ਆ।
ਥੋੜਾ ਜਿਹਾ ਮੈਂ ਇੱਥੇ ਸਾਈਡ ਤੇ ਰੱਖਦਾ ਵਾਂ ਜੀ, ਠੀਕ ਆ?
ਲੈ ਲੈ। ਆਹ ਆਹ ਚੱਲ ਇਦਾਂ ਇੱਥੇ ਲਾ ਦੇ ਨਾਲ ਹੀ ਉਹਨੂੰ।
ਇੱਥੇ ਲਾ ਲਾ ਇਹਨੂੰ ਨਾਲ।
ਚੱਲ ਲੈ ਲੈ। ਹਾਂ, ਜੇ ਤਾਂ ਮੁੰਡਾ ਡਿਆ ਜ਼ੋਰ ਲਾਉਣ ਹੈ। ਹੌਲੀ ਹੌਲੀ ਹੌਲੀ, ਥੱਲੇ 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 ਭੱਜ ਜਾਣੀ ਉਹ।
ਇਹ ਦਰਵਾਜ਼ਾ ਥੱਲੇ ਲੱਗਣੀ ਹੈ।
ਅੱਛਾ ਅੱਛਾ।
ਉਹ ਤੇ ਲੱਗਦੀ ਥੋੜੀ ਜੀ।
ਦਰਵਾਜ਼ੇ ਥੱਲੇ।
ਆਹ ਤੇ ਕੁਝ ਕੁ ਚੀਜ਼ਾਂ ਗੋਲ ਜੀਆਂ ਬਣਾਉਣੀਆਂ, ਫਿਰ ਗੋਲ ਇਹੋ ਹੀ ਹੋਣੀ ਹੈ, ਪਲਾਈ ਹੋ ਗਈ ਗੋਲ।
ਅੱਛਾ ਅੱਛਾ।
ਮਹਿੰਦਰ ਭਾ ਕਹਿਣ ਡਏ ਆ ਵੀ ਇੱਥੇ ਲਾ ਦਈਏ ਸਾਰੇ ਤੈਅ ਕਰਕੇ ਬੋਰਡ।
ਨਹੀਂ, ਉਹ ਮੁੜ ਕੇ ਤੇਰੇ ਵਿੰਗੇ ਹੋ ਜਾਣੇ ਬੋੜੇ ਆ।
ਮੈਂ ਕਹਿਣ ਚੱਲ ਜਾ, ਜਾਂਦੇ ਜਾਂਦੇ ਜਾਂਦੇ। ਕਿੰਨੇ ਹੋ ਗਏ ਆ? ਕਿੰਨੇ ਆਏ ਕਿੰਨੇ ਭਲਾ ਗਿਣਨੇ ਹੀ ਹੈਂ? ਆਏ ਕਿੰਨੇ ਗਿਣਨੇ ਆ, ਕਿੰਨੇ ਆਏ ਆ? ਬਸ ਠੀਕ ਆ, ਓਕੇ ਓਕੇ। ਲੈ ਵੀ ਆਹ ਜੇ ਮਟੀਰੀਅਲ ਸਾਰਾ ਰੱਖਤਾ ਤੈਅ ਲਾ ਕੇ, ਤੇ ਜੇ ਹੋਰ ਸਮਾਨ ਜੇ ਆਉਣਾ ਵਾ, ਉਹ ਕਿੱਲ ਕਾਂਟਾ ਹੀ ਸਾਰਾ ਹਾਂ ਸਾਰਾ ਇਹਦੇ ਵਿੱਚ, ਫੈਵੀਕੋਲ, ਕਿੱਲ ਕਾਂਟਾ ਜੋ ਵੀ ਹੈ ਸਾਰਾ ਇਹਦੇ ਵਿੱਚ ਡੱਬੇ 'ਚ ਸਾਰਾ ਸਮਾਨ ਹੀ।
ਮੈਂ ਰਹਿਣਾ ਲੱਗੇ।
ਭੁੱਖ ਬੜੀ ਲੱਗੀ, ਮੈਂ ਚੱਲ ਭਟੂਰੇ ਖਾ ਲਈਏ ਯਾਰ।
ਹਾਂ।
ਭਰਾ ਵੀ ਕਹਿੰਦਾ ਖਾਣੇ, ਮੈਂ ਚਲੋ ਚੱਲਦੇ ਦੋਵੇਂ ਜਣੇ ਯਾਰ, ਮੈਨੂੰ ਭੁੱਖ ਬੜੀ ਲੱਗੀ ਆ। ਮੈਂ ਕਿਹਾ ਇਹ ਕੰਮ ਵਧੀਆ, ਕਹਿੰਦਾ ਮੈਨੂੰ ਪਸੰਦ ਆ, ਮੈਂ ਚੱਲ ਫਿਰ ਦੋਵੇਂ ਚੱਲਦੇ ਆ ਅੱਜ। ਲਓ ਜੀ, ਹੁਣ ਆਹ ਚੌਂਕ ਤੇ ਮੈਂ ਬਿਲਕੁਲ ਆਇਆ ਵਾਂ, ਇੱਥੋਂ ਵੇਖ ਲਓ ਵੀ ਇੱਧਰਲੀ ਸਾਈਡ ਆ ਪਤਾ ਨਹੀਂ ਕੀ ਆ ਵੀ, ਹਸਪੀਟਲ ਹੈ ਕੋਈ, ਤੇ ਇੱਧਰ ਹੈਗਾ ਗੁਰਦੁਆਰਾ ਸਾਹਿਬ, ਉਹ ਵੇਖ ਲਓ, ਠੀਕ ਆ। ਤੇ
ਸਲਵਾਨ ਹੈਗਾ ਹਸਪੀਟਲ।
ਤੇ ਆਹ ਵੇਖ ਲਓ ਇਹ ਸੂਆ ਜੀ, ਠੀਕ ਆ। ਆਪਾਂ ਉਧਰ ਨੂੰ ਨਹੀਂ ਜਾਣਾ, ਆਪਾਂ ਬਟਾਲੇ ਵੱਲੋਂ ਜੇ ਆਈਏ ਤੇ ਡਰਾਈਵਰ ਸਾਈਡ ਰਹਿਣਾ ਆਪਾਂ, ਇੱਧਰਲੀ ਸਾਈਡ ਜਾਣਾ ਆਪਾਂ। ਵੇਖੋ ਸਲਵਾਨ ਆਹੋ ਆਹ ਹਸਪੀਟਲ ਜਿਹੜਾ ਇਹਦੇ ਇਹਦੇ ਨਾਲ ਹੀ ਮੁੜ ਜਾਣਾ ਵੇਖੋ ਇੱਧਰ ਨੂੰ ਸਿੱਧਾ ਅੱਗੇ ਜਾਣਾ, ਠੀਕ ਹੈ, ਅੱਗੇ ਜਾਈ ਜਾਣਾ ਵਾ।
ਸਲਵਾਨ ਹਸਪੀਟਲ ਦੇ ਨਾਲ ਹੀ ਮੁੜ ਜਾਣਾ।
ਟੈਲਾਂ ਵੀ ਅਸੀਂ ਲੈਂਦੀਆਂ ਵਾਲੀਆਂ ਮਿਲ ਗਈਆਂ ਆਪਾਂ ਨੂੰ, ਕਹਿੰਦੇ ਵੀ ਹੋਰ ਮਿਲ ਜਾਣਗੀਆਂ ਦੋ ਤਿੰਨ, ਦੋ ਤਿੰਨ ਹੋਰ ਚਾਰ ਮਿਲ ਜਾਣਗੀਆਂ, ਜਿੰਨੀਆਂ ਕਹੋਗੇ ਉਨੀਆਂ ਮਿਲ ਜਾਣਗੀਆਂ। ਪਲੰਬਰ ਵਾਲਾ ਵੀਰ ਆਇਆ ਸੀ, ਉਹ ਮਿੰਤੀ ਗਿਣਤੀ ਮਾਰ ਗਿਆ ਤੇ ਕਹਿੰਦਾ ਓਕੇ ਹੋ ਜੂ ਕੰਮ ਇੱਕ ਦਿਨ 'ਚ ਹੀ। ਚਲੋ ਸਹੀ ਆ ਫਿਰ। ਹੁਣ ਜੀਜੇ ਨੂੰ ਕਹਿਣਾ ਬਣਾ ਹੋ ਜਾ ਤਿਆਰ, ਉਹਨਾਂ ਕਰ ਜਾ ਲੱਕੜ ਦਾ ਕੰਮ।
ਇੱਕ ਆ ਗਲਤੀ ਕੀਤੀ ਜਿਹੜੇ।
ਲੈ ਵੀ ਬਟਾਲੇ ਪਹੁੰਚ ਗਏ ਆਪਾਂ, ਓਕੇ ਰਿਪੋਰਟ ਹੋ ਗਿਆ ਕੰਮ।
ਸਾਨੂੰ।
ਲਿਆ ਇਹ ਕਿ ਲੱਗ ਗਿਆ ਇਹਦੇ, ਲਿਆ ਇਹਦੇ।
ਹੂੰ।
ਮੈਂ ਕਿਹਾ ਸੀ ਤੁਹਾਡੇ ਆਉਣ ਤੋਂ ਪਹਿਲਾਂ ਫੋਨ ਮੈਂ ਲਾਇਆ ਮਣੀ ਨੂੰ, ਮੈਂ ਜੇ ਘਰੋਂ ਨਿਕਲਿਆ।
ਇਧਰ ਆ ਪਿਆ ਆਈ
ਆ ਵੀ ਉੱਧਰ।
ਪਾਪਾ ਗੰਦੇ ਆ, ਪਾਪਾ ਗੰਦੇ ਆ।
ਤੁਸੀਂ ਵੀ ਗੰਦੇ ਹੀ ਹੋ,
ਤੁਸੀਂ ਵੀ ਗੰਦੇ ਹੋ,
ਤੁਸੀਂ ਵੀ ਗੰਦੇ ਹੀ ਹੋ।
ਤੁਸੀਂ ਵੀ ਗੰਦੇ ਹੋ।
ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੇ ਵਲੌਗ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਓ ਸਾਰੇ ਜਾਣੇ।